ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟ। ਇਹ ਕਰੇਪ ਦਾ ਬਣਿਆ ਹੋਇਆ, ਨੈਚੁਰਲ ਕਰੇਪ ਦਾ, ਆਫ ਵਾਈਟ ਕਲਰ ਹੈ ਇਸਦਾ, ਬਲੈਕ ਵਰਕ ਕੀਤਾ ਹੋਇਆ, ਮਸ਼ੀਨ ਵਰਕ। ਤੁਸੀਂ ਵਰਕ ਦੇਖ ਸਕਦੇ ਹੋ। ਇਹ ਚਾਕਾਂ 'ਤੇ ਕੀਤਾ ਹੋਇਆ ਦੋਨੋਂ ਸਾਈਡ। ਇਹ ਬਾਜੂ ਆ, ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਣੀ ਆ। ਇਹ ਗਲਾ ਹੈ, ਰੈੱਡ ਕਲਰ ਦੇ ਪੋਟਲੀ ਬਟਨ ਦੇ ਕੇ ਬਣਾਇਆ ਹੋਇਆ। ਇਹ ਪਲਾਜੋ ਬਣਾਇਆ ਹੋਇਆ ਹੈ। ਪਲਾਜੋ ਦੇ ਨੀਚੇ ਵੀ ਆਪਾਂ ਰੈੱਡ ਕਲਰ ਦੀ ਫਿਨਿਸ਼ਿੰਗ ਪੱਟੀ ਤੇ ਉੱਪਰ ਕਾਲੀ ਪਾਈ, ਬਲੈਕ ਕਲਰ ਦੀ ਪਾਈ ਦਿੱਤੀ ਹੈ। ਇਸ ਤਰ੍ਹਾਂ ਚਾਕਾਂ ਦੇ ਵੀ ਫਿਨਿਸ਼ਿੰਗ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇਹ ਪਲਾਜੋ ਆ। ਬਹੁਤ ਹੀ ਸੋਹਣਾ ਸੂਟ ਆ। ਜੇ ਕਿਸੇ ਭੈਣ ਨੇ ਇਸ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਜਾਂ ਪੁੱਛਣਾ ਹੋਵੇ ਤਾਂ ਤੁਸੀਂ ਮੈਨੂੰ ਮੇਰੇ WhatsApp number 'ਤੇ ਪੁੱਛ ਸਕਦੇ ਹੋ। ਹਾਂਜੀ, ਇਹ ਦੂਸਰਾ ਸੂਟ ਹੈ, ਇਹ ਵੀ ਕਰੇਪ 'ਤੇ ਬਣਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਪੈਨਲ ਜਾਂਦੇ ਆ, ਉੱਪਰ ਤੱਕ ਜਾਣਗੇ, ਮੋਢਿਆਂ ਤੱਕ ਦੋਨੋਂ ਸਾਈਡ। ਇਹ ਵਿੱਚ ਗਲਾ ਬਣਿਆ ਹੋਇਆ ਵਿਚਾਰੇ ਨੈਕ ਦਾ design ਆ। ਇਹਦੇ ਬਟਨ ਮੜ ਕੇ ਲਾਏ ਹੋਏ ਆ। ਇਹਦੇ ਚਾਕਾਂ 'ਤੇ ਘੇਰੇ 'ਤੇ ਇਸ ਤਰ੍ਹਾਂ ਪਾਈਪਿੰਗ ਦਿੱਤੀ ਹੋਈ ਆ। ਇਹ ਪਾਈਪਿੰਗ ਵੀ ਆਪਾਂ ਗੁੰਮ ਕਰਕੇ ਲਾਈ ਹੋਈ ਆ, ਦੇਖੋ। ਇਸ ਦੀ ਬਾਜੂ ਦਾ ਬਹੁਤ ਹੀ ਸੋਹਣਾ design ਆ, ਬਾਜੂ ਹੈਵੀ ਆ, ਤੁਸੀਂ ਦੇਖ ਸਕਦੇ ਹੋ, ਉੱਪਰ ਤੱਕ ਇੱਦਾਂ ਵੇਲ ਜਾਂਦੀ ਹੈ। ਇਹ ਇਸ ਦੀ ਸਲਵਾਰ ਆ, ਸਲਵਾਰ ਦਾ ਕੰਮ ਹੈ। ਇਹ ਸਕੈਨ ਕਲਰ ਦਾ ਸੂਟ ਹੈ, ਇਸਦਾ ਕਲਰ ਸਕੈਨ ਆ, ਗਾਜਰੀ ਕਲਰ ਤੇ ਗ੍ਰੀਨ ਕਲਰ ਦੇ ਇਹਦੇ ਵਰਕ ਕੀਤਾ ਹੋਇਆ। ਜੇ ਕਿਸੇ ਮੇਰੀ ਭੈਣ ਨੂੰ ਕੋਈ ਸੂਟ ਪਸੰਦ ਆਏ ਤਾਂ ਤੁਸੀਂ ਮੇਰੇ ਤੋਂ WhatsApp 'ਤੇ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ ਅਤੇ ਮੈਨੂੰ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਇਹ ਸੂਟ ਕਿੱਦਾਂ ਦੇ ਲੱਗਣੇ। ਧੰਨਵਾਦ।